ਇੱਕ ਬਹੁਤ ਸੋਹਣੀ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ ਹੋਰ ਬਾਈ ਦੀ ਤੇ ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ। ਤੁਰਦੇ ਨੂੰ ਚੈੱਕ ਕਰ ਲਓ ਤੁਸੀਂ, ਥਣ ਹਵਾਨਾ ਬਹੁਤ ਸੋਹਣਾ ਲੱਗਾ ਝੋਟੀ ਨੂੰ, ਬਾਡੀ ਬਣਤਰ ਵੀ ਵਧੀਆ ਜੀ ਤੇ ਫੇਸ ਫੂਸ ਦੀ ਵੀ ਚੰਗੀ ਆ ਨਾ, ਥੋੜਾ ਜਿਹਾ ਸਿੰਗ ਜ਼ਰੂਰ ਖੁੱਲੇ ਹੈਗੇ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈਣਾ ਸਾਰੀ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ ਹਨਾ, ਸਾਰੀ ਡਿਟੇਲ ਲਵਾਂਗੇ ਬਾਈ ਤੋਂ। ਤੇ ਤੁਹਾਨੂੰ ਥਣ ਹਵਾਨਾ ਆਪਾਂ ਨੇੜਿਓਂ ਦਿਖਾਣੇ ਝੋਟੀ ਦਾ, ਦੇਖੋ ਤੁਸੀਂ, ਸਾਫ ਥਣ ਹਵਾਨਾ ਲੱਗਿਆ ਹੋਇਆ ਜਮਾ, ਕੱਲਾ ਕੱਲਾ ਥਣ ਦੇਖੋ ਤੁਸੀਂ, ਬਹੁਤ ਸੋਹਣਾ ਥਣ ਹਵਾਨਾ ਲੱਗਿਆ ਝੋਟੀ ਨੂੰ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਣੇ ਆ ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਦੁੱਧ ਦਾ ਤੇ ਕਿੱਥੋਂ ਤੱਕ ਕਿੱਥੋਂ ਦਾ, ਸਾਰੀ ਡਿਟੇਲ ਲਵਾਂਗੇ।
ਬੱਟ ਬਾਟਾ ਸਿਆਉਂ ਦਾ ਟਾਈਮ ਦੇ ਦੇ, ਫੇਰ ਦੇਵਾਂਗੇ। ਹਾਂ ਮੇਰੇ ਨਾਲ।
ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਣੇ ਆ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਮਨਜੀਤ?
ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ ਬਾਈ।
ਠੀਕ ਆ, ਨੰਬਰ ਬੋਲ ਦੇ ਆਪਣਾ ਇੱਕ ਵਾਰੀ।
ਮੇਰਾ ਮੋਬਾਈਲ ਨੰਬਰ ਹੈਗਾ 98152 34329।
ਠੀਕ ਆ।
98152 34329। ਨਾਮ ਮਨਜੀਤ ਸਿੰਘ, ਪਿੰਡ ਦਸੌਂਦੀਆ, ਜ਼ਿਲ੍ਹਾ ਮਾਨਸਾ, ਪੰਜਾਬ।
ਠੀਕ ਆ, ਤੇ ਬਾਕੀ ਹੋਰ ਡਿਟੇਲ ਦੇ ਦੇ ਬਾਈ ਬਾਰੇ ਆਪਾਂ। ਤੇ ਬਾਈ ਜਿਹੜਾ ਪਸ਼ੂ ਮੰਡੀਆਂ ਤੋਂ ਦਬਾਉਂਦਾ ਹੈਗਾ, ਜੇ ਕਿਸੇ ਭਰਾ ਨੇ ਲੈਣੇ ਹੈਗੇ ਦੂਰ ਨੇੜੇ ਕਿਤੋਂ ਵੀ ਆ, ਬਾਈ ਪਸ਼ੂ ਮੰਡੀਆਂ ਤੋਂ ਦਬਾ ਆਂਦਾ ਚੰਗੇ ਚੰਗੇ ਰੇਟ ਦੇ ਹਨਾ, ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਤੇ ਅੱਜ ਬਾਈ ਜਿਹੜਾ ਝੋਟੀ ਲੈ ਕੇ ਆਇਆ ਬਾਈ, ਕਿੰਨਵੇਂ ਸੂਏ ਝੋਟੀ ਇਹ?
ਇਹ ਹੈਗਾ ਬਾਈ ਦੂਜਾ ਸੂਆ।
ਦੂਜਾ ਸੂਆ।
ਹਾਂ।
ਠੀਕ ਆ।
1,10,000 ਦੀ ਤੋਕੜ ਖਰੀਦੀ ਹੋਈ ਹੈ ਇਹ ਝੋਟੀ।
1,10,000 ਦੀ ਤੋਕੜ ਖਰੀਦੀ ਸੀ। ਠੀਕ ਆ, ਤੇ ਕੈ ਕੁ ਦਿਨ ਹੋ ਗਏ ਸੂਈ ਨੂੰ ਇਹਨੂੰ?
ਸੂਈ ਨੂੰ ਹੋ ਗਏ ਬਾਈ 13-14 ਦਿਨ।
13-14 ਨਾ। ਬੱਚਾ ਮਗਰ ਕੱਟਾ ਹੈ ਕੱਟੀ?
ਕੱਟਾ ਕੱਟੀ ਦਾ ਕੱਟੀ ਦੇਖਦੇ ਹੁੰਦੇ ਆ।
ਠੀਕ ਆ, ਕੱਟਾ ਕੱਟੀ ਕੱਟੀ ਦੇਖਦਾ। ਠੀਕ ਆ, ਇੰਨਾ ਟਾਈਮ ਹੀ ਨਹੀਂ ਹੈਗਾ ਹਨਾ ਦੇਖਣ ਦਾ। ਠੀਕ ਆ, ਤੇ ਬਾਈ ਕੱਟਾ ਕੱਟੀ ਤੁਸੀਂ ਆਪ ਦੇਖ ਲਿਓ, ਬਾਈ ਕਹਿੰਦਾ ਆਪਾਂ ਕੱਟੀ ਚੈੱਕ ਕਰ ਦਿਆਂਗੇ। ਤੇ ਬਾਈ ਗੱਲ ਆ ਜਾਂਦੀ, ਦੁੱਧ ਕਿੰਨਾ ਕਹਿੰਦੇ ਥੱਲੇ?
ਦੁੱਧ ਬਾਈ 13 ਕਿਲੋ ਆ, ਝੂਠ ਮਰਵਾਉਣਾ ਦੇਖ ਅਗਲਾ 20 ਕਹਿੰਦਾ, ਹਰੇਕ 25।
ਠੀਕ ਆ।
13 ਕਿਲੋ ਆ।
13 ਕਿਲੋ।
15 ਪਲੱਸ ਦੇਊਗੀ।
13 ਕਿਲੋ।
ਦੁੱਧ ਦੇ ਦੂਗੀ।
ਠੀਕ ਆ, ਤੇ 13 ਕਿਲੋ ਤਸੱਲੀ ਕਰਕੇ ਲਿਜਾ।
13 ਕੰਡੇ ਦਾ।
ਠੀਕ ਆ।
ਉਹ ਨਹੀਂ ਹੈਗਾ ਵੀ ਆਪਾਂ ਵਪਾਰੀਆਂ ਵਾਲਾ ਕਹਿਤਾ।
ਹਾਂ।
13 ਕਿਲੋ ਨਾਪ ਕੇ ਦੇਵਾਂਗੇ ਅਗਲੇ ਨੂੰ।
ਠੀਕ ਆ, ਜਮਾ ਨਾਪ ਕੇ ਦੇਵਾਂਗੇ। ਤੇ ਰੇਟ ਕੀ ਰੱਖਦਾ?
ਰੇਟ ਤਾਂ ਯਾਰ ਮੰਗੀ ਤਾਂ 3.5 ਲੱਖ ਜਾਂਦੇ ਆ।
ਅੱਛਾ।
ਹਾਂ।
3.5 ਲੱਖ।
ਹਾਂਜੀ।
ਲੈਣ ਦੇਣ ਵਾਲਾ ਦੱਸ, ਤੋਂ ਉੱਤੇ ਨਾ ਬੈਠ ਵਾਲੀਆਂ ਤਾਂ ਰੇਟ ਦੱਸ ਲੈਣ ਦੇਣ ਵਾਲਾ।
2.40 ਦੀ ਦੇ ਦਾਂਗੇ ਯਾਰ, 1,10,000 ਇਕੱਠੇ ਉਹਨੂੰ ਉਹ ਕਰ ਦਿੰਦੇ ਚੱਲ।
ਠੀਕ ਆ, 2.40 ਦੀ।
ਹਾਂਜੀ।
ਮੰਨ ਕੇ ਚੱਲ ਵੀ 13 ਕਿਲੋ ਦੁੱਧ ਆ, ਦੂਜੇ ਸੂਏ ਆ।
13 ਕਿਲੋ ਦੁੱਧ।
ਕਿੰਨਾ ਦੁੱਧ ਪਾ ਜੂਗੀ?
ਦੁੱਧ 16-17 ਕਿਲੋ।
16-17 ਕਿਲੋ ਤਸੱਲੀ ਨਾਲ।
ਤਸੱਲੀ ਕੇ।
ਖੋਲੀ ਬੱਚੇ ਇੱਕ ਵਾਰੀ ਹੋਰ ਖੋਲ ਕੇ। ਤੇ ਲੈ ਵੀ ਬਾਈ ਮੰਗਦਾ ਤਾਂ ਕਹਿੰਦਾ 3.5 ਆ, ਪਰ ਕਹਿੰਦਾ 2.40 ਦੀ ਦੇ ਦਿਆਂਗੇ।
ਦੇਣੀ ਆ ਇਹ।
ਦੇਣੀ ਆ 2.40 ਦੀ।
ਤੁਹਾਡੇ ਕੋਈ ਮਾਨਤਾਨ ਹੋਊਗਾ ਜਿਹੜਾ।
ਠੀਕ ਆ।
ਅਗਲਾ ਤੁਹਾਡਾ ਨਾਂ ਲੈ ਕੇ ਆਊਗਾ।
ਠੀਕ ਆ, ਠੀਕ ਆ। ਲੈ ਵੀ ਤੁਰਦੀ ਚੈੱਕ ਕਰ ਲਓ, ਐ ਨਹੀਂ ਤੁਰਦੇ।
ਤੁਹਾਡੇ ਕਿਵੇਂ ਮੁੱਲ ਕੀਤਾ ਜੀ।
ਲੈ। ਠੀਕ ਆ, ਦੇਖੋ ਵੀ ਝੋਟੀ ਪੂਰੀ ਜ਼ਬਰਦਸਤ ਆ। ਤੇ ਬਾਕੀ ਰੇਟ ਜਿਹੜਾ ਬਾਈ ਕਰਦਾ 3.5 ਲੱਖ, 2.40 ਦੇਣੀ ਆ। ਨੰਬਰ ਬਾਈ ਦਾ ਹੈਗਾ, ਬੋਲੀ ਇੱਕ ਵਾਰੀ ਨੰਬਰ।
98152।
98152 34329। ਇਹ ਬਾਈ ਦਾ ਨੰਬਰ ਆ, ਜੇ ਕਿਸੇ ਭਰਾ ਨੇ ਝੋਟੀ ਲੈਣੀ ਹੈਗੀ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਲਓ। ਜਿਹੜੀ ਝੋਟੀ ਦਾ ਤੁਹਾਨੂੰ ਮੈਂ ਇੱਕ ਗੱਲ ਦੱਸਣਾ, ਝੋਟੀ ਜਿਹੜੀ ਹੈਗੀ ਆ ਖੜਮੇ ਪਿੱਠ ਪੁੜੇ ਦੀ ਝੋਟੀ ਆ, ਦੇਖੋ ਤੁਸੀਂ ਇੱਥੋਂ ਨਾ ਪਿੱਠ ਪੁੜਾ ਖੜਮਾ ਹੈਗਾ। ਠੀਕ ਆ, 1,10,000 ਆਪਾਂ ਨੂੰ ਲੈ ਕੇ ਦਿੱਤੀ ਸੀ ਬਾਈ?
ਹਾਂਜੀ, ਹਾਂਜੀ।
ਠੀਕ ਆ, ਕਿੰਨੇ ਦੀ ਲੈਤੀ ਤੋਕੜ?
ਇੱਕ 10 ਦੀ। ਠੀਕ ਆ।
ਬਾਈ ਨੇ ਮਿਹਨਤ ਬਹੁਤ ਜ਼ਿਆਦਾ ਕੀਤੀ ਆ, ਪਾਲੀ ਆ, ਠੀਕ ਆ।
ਲੈ ਵੀ। ਠੀਕ ਆ, ਠੀਕ ਆ। ਲੈ ਵੀ ਇੱਕ 10 ਦੀ ਬਾਈ ਨੇ ਤੋਕੜ ਲੈਤੀ ਸੀ ਤੇ ਬਾਕੀ ਬਾਈ ਨਾਲ ਤੁਸੀਂ ਠੀਕ ਆ।
ਲਾਉਂਦੇ ਨੇ ਪੈਸੇ।
ਤੇ ਠੀਕ ਆ, ਤੇ ਬਾਕੀ ਬਾਈ ਨਾਲ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ ਜੇ ਕਿਸੇ ਭਰਾ ਨੇ ਝੋਟੀ ਲੈਣੀ ਆ।
ਬਾਕੀ ਸਵਾਦ ਆਉਂਦਾ ਦਬਾਉਣ ਦਾ ਡੰਗਰ।
ਇਹ ਉਹਦਾ ਮੁੰਡਾ ਹੈਗਾ ਬਾਈ ਦਾ?
ਇਹ ਪੋਤਾ ਇਹ।
ਠੀਕ ਆ, ਠੀਕ ਆ।
ਇਹ ਮੰਨ ਲਓ ਇਹ ਪਰਿਵਾਰ ਬਾਜੀਗਰ ਬਰਾਦਰੀ ਨਾਲ ਸੰਬੰਧਿਤ ਆ ਗਿਆ।
ਠੀਕ ਆ।
ਕਿਉਂਕਿ ਇੰਨੀ ਮਿਹਨਤੀ ਬਰਾਦਰੀ ਆ ਇਹ।
ਹਾਂ।
ਬਹੁਤ ਜ਼ਿਆਦਾ ਪਾਲਦੇ ਨੇ।
ਮਿਹਨਤ ਕਰਦੇ ਆ। ਠੀਕ ਆ, ਤੋਕੜਾਂ ਲਿਆ ਕੇ ਪਾਲਦੇ ਆ।
ਪਰਿਵਾਰ ਬੁੜੀਆਂ ਤੋਂ ਲੈ ਕੇ।
ਠੀਕ ਆ।
ਇਸ ਕਰਕੇ ਆਪਾਂ ਇਹਨਾਂ ਨੂੰ ਚੰਗਾ ਡੰਗਰ ਜਦੋਂ ਆਉਂਦਾ ਹੁੰਦਾ ਲੈ ਦਿੰਦੇ ਆ।
ਠੀਕ ਆ।
ਤੇ ਵੇਚ ਵੀ ਤਕਰੀਬਨ ਇਹਨਾਂ ਦੇ ਡੰਗਰ ਆਪੇ ਹੀ ਵੇਚਦੇ ਆ, ਆਪੇ ਹੀ ਲੈ ਕੇ ਦਿੰਦੇ ਆ।
ਠੀਕ ਆ, ਠੀਕ ਆ। ਜੇ ਤੋਕੜ ਗੱਬਣ ਲੈਣੀ ਹੋਵੇ, ਉਹ ਮਿਲ ਜੂ ਇਹਨਾਂ ਕੋਲੋਂ?
ਹਾਂ ਹਾਂ, ਹੁਣ ਲੈ ਕੇ ਦੇਵਾਂਗੇ ਦੋ ਵਾਰ ਦੇ ਆਹ ਵੇਚਣ ਤੋਂ।
ਨਹੀਂ, ਜੇ ਇਹਨਾਂ ਨੇ ਮੰਨ ਲਾ ਇਹਨਾਂ ਤੋਂ ਲੈਣੀ ਹੋਵੇ ਕਿਸੇ ਨੇ ਤੋਕੜ ਗੱਬਣ?
ਇਹ ਨਹੀਂ ਵੇਚਦੇ, ਲੈਂਦੇ ਨੇ ਇਹਨਾਂ।
ਲੈਂਦੇ ਆ।
ਹੋਰ ਦੇ ਕੇ ਛੱਡੀਆਂ ਨਾ ਹੁਣ।
ਮੰਨ ਲਾ ਜਦੋਂ ਸੂ ਪੈਂਦੇ, ਉਦੋਂ ਬਾਅਦ ਵੇਚਦੇ ਆ। ਠੀਕ ਆ, ਠੀਕ ਆ।
ਤੋਕੜ ਨਹੀਂ ਵੇਚਦੇ, ਤਾਜ਼ੀ ਵੇਚਦੇ ਨੇ, ਤੋਕੜ ਲੈਂਦੇ ਨੇ।
ਠੀਕ ਆ, ਠੀਕ ਆ। ਲੈ ਬਈ, ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੇ ਕਿਸੇ ਭਰਾ ਨੇ ਝੋਟੀ ਲੈਣੀ ਆ।
ਨਹੀਂ ਹਟਦੇ ਯਾਰ ਤੋਕੜ ਦੇ ਨਾ ਹੋ।
ਠੀਕ ਆ। ਲੈ ਵੀ।